ਇਹ ਗੱਲ ਐਡੀ ਵੱਡੀ ਨਹੀਂ ਹੈਗੀ ਜਿੱਡੀ ਵੱਡੀ ਬਣ ਗਈ ਹੈ, ਹਨਾ? ਵੀ ਗੱਡੀ ਉਹਨੇ ਜਿਹੜੀ 8 ਮਹੀਨੇ ਦੀ ਮਿਹਨਤ ਕੀਤੀ ਹੈ, ਮੈਨੂੰ 4-5 ਸਾਲ ਹੋ ਗਏ ਨੇ ਸਟੋਰੀ ਲੱਭਦੇ ਨੂੰ, ਠੀਕ ਹੈ। ਮੈਨੂੰ ਤਾਂ ਸੀ ਵੀ ਨਹੀਂ ਲਿਖੀ ਜਾਣੀ ਕਿਸੇ ਨੇ, ਤੇ ਹੈ ਮਿੱਟੀ ਤੋਂ ਬਾਅਦ ਹੀ ਮੇਰੀ ਪਛਾਣ ਬਣੀ ਹੈ ਤੇ ਮਿੱਟੀ ਤੋਂ ਬਾਅਦ ਹੀ ਮੈਂ ਲਖਵਿੰਦਰ ਤੋਂ ਰੱਬੀ ਹੋ ਗਿਆ।
ਫਿਲਮ ਲਿਖਾ ਕੇ ਨਹੀਂ ਪੈਸੇ ਦਿੰਦੇ ਕੋਈ। ਆਹ ਦੋ ਫਿਲਮਾਂ ਆਈਆਂ ਨੇ ਮੇਰੀਆਂ, ਮੈਂ ਡਾਇਲੋਗ ਲਿਖੇ ਸੀ ਤੇ ਉਹ ਬੰਦੇ ਨੇ ਹੱਦ ਤੱਕ ਮੈਨੂੰ 100 ਰੁਪਇਆ ਨਹੀਂ ਦਿੱਤਾ ਹੈਗਾ। ਫਿਲਮਾਂ ਰਿਲੀਜ਼ ਵੀ ਹੋ ਗਈਆਂ। ਤਾਂ ਇਹ ਹੈ ਕਿ ਮੈਂ ਥੀਏਟਰ ਦਾ ਬੰਦਾ, ਤਾਂ ਮੋਟਰਸਾਈਕਲ ਤੇ ਰੈਸਲਾਂ ਰੁਸਲਾਂ ਕਰਵਾਉਂਦੇ ਹੁੰਦੇ ਸੀ, ਕਦੇ 50 ਰੁਪਏ ਦਾ ਤੇਲ ਪਵਾ ਲਿਆ, ਕਦੇ 100 ਰੁਪਏ ਦਾ ਤੇਲ ਪਵਾ ਲਿਆ।
ਰਾਈਟਰ ਨੂੰ ਗੱਡੀ ਤੱਕ ਗਿਫਟ ਕਰ ਦਿੱਤੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਯਾਰ ਐਕਚੁਅਲ ਦੇ ਵਿੱਚ ਇਹ ਗੱਲ ਐਡੀ ਵੱਡੀ ਨਹੀਂ ਹੈਗੀ ਜਿੱਡੀ ਵੱਡੀ ਬਣ ਗਈ ਹੈ, ਹਨਾ? ਵੀ ਗੱਡੀ ਉਹਨੇ ਜਿਹੜੀ 8 ਮਹੀਨੇ ਦੀ ਮਿਹਨਤ ਕੀਤੀ ਹੈ, ਮੈਨੂੰ 4-5 ਸਾਲ ਹੋ ਗਏ ਨੇ ਸਟੋਰੀ ਲੱਭਦੇ ਨੂੰ, ਠੀਕ ਹੈ। ਮੈਨੂੰ ਤਾਂ ਸੀ ਵੀ ਨਹੀਂ ਲਿਖੀ ਜਾਣੀ ਕਿਸੇ ਨੇ, ਤੇ ਮੈਂ ਜੇ ਬਕਵਾਸ ਸਟੋਰੀ ਆ ਗਈ ਤਾਂ ਮੈਂ ਪਿਛਲੇ ਦਾ ਵੀ ਜਿਹੜਾ ਨੁਕਸਾਨ ਕਰੂੰਗਾ, ਜਿਹਦਾ ਨਾਮ ਅੱਜ ਤੱਕ ਚੱਲਦਾ। ਤੇ ਓਡੀ ਵਧੀਆ ਫਿਲਮ ਦੀ ਨੈਕਸਟ ਪਾਰਟ ਲਿਖਣਾ ਬਹੁਤ ਡਿਫੀਕਲਟ ਹੁੰਦਾ, ਤੇ ਮੈਨੂੰ ਐਡੀ ਉਮੀਦ ਨਹੀਂ ਸੀ। ਮੈਂ ਵੀ ਕਹਾਂ ਮੈਨੂੰ ਜੀਵੇ ਤੋਂ ਵੀ ਇੱਦਾਂ ਨਹੀਂ ਸੀ ਵੀ ਪਤਾ ਨਹੀਂ ਲਿਖ, ਇਹਨੇ ਕਿਹਾ ਮੈਂ ਕਰ ਲਾ, ਮੈਂ ਕਿਹਾ ਤੂੰ ਕਰ ਲਾ, ਤੂੰ ਵੀ ਕਰ ਲਾ ਟਾਈਪ ਵੀ ਤੂੰ ਵੀ। ਮੈਨੂੰ ਸੀਗਾ ਵੀ ਨਹੀਂ ਯਾਰ, ਇਹ ਤਾਂ 2 ਦੂਣੀ 5 ਫਿਲਮ ਲਿਖੀ ਹੈ, ਵੀ ਇਹ ਮਿੱਟੀ ਤਾਂ ਲੱਗੇ ਜੋਨਰ 'ਚ ਚਲਾ ਗਿਆ, ਹਨਾ। ਤੇ ਜਿੱਦਣ ਇਹਨੇ ਮੈਨੂੰ ਸੁਣਾਈ, ਪਹਿਲਾਂ ਤਾਂ ਮੈਨੂੰ ਇਹ ਨਹੀਂ ਆਇਆ, ਮੈਨੂੰ 3-4 ਵਾਰ ਨੇ ਬੁਲਾਇਆ, ਸੁਣ ਲਓ ਸੁਣ ਲਓ। ਮੈਂ ਕਿਹਾ ਮੈਂ ਆਉਣਾ ਯਾਰ, ਵੈਬ ਸੀਰੀਜ਼ ਦਾ ਸ਼ੂਟ ਹੈ, ਇੱਦਾਂ ਇੱਦਾਂ ਕਰਦੇ ਹਾਂ ਕਰਦੇ ਹਾਂ ਨਾ। ਤੇ ਮੈਂ ਆਇਆ ਤੇ ਜਦੋਂ ਇਹਨੇ ਸੀਨ ਸ਼ੁਰੂ ਕੀਤਾ ਪਹਿਲਾਂ ਹੀ ਉਹਨੂੰ ਲੱਗਾ, ਮੈਂ ਕਿਹਾ ਯਾਰ ਸਾਲਾ ਵੀ ਇਹ ਸੀਨ ਤਾਂ ਵਧੀਆ ਲਿਖਿਆ ਨੇ, ਹੁਣ ਅੱਗੇ ਦੇਖਦੇ ਹਾਂ। ਬਟ ਉਹ ਚਲਦੇ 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 ਮਤਲਬ ਐਂਡ ਤੱਕ ਮੈਂ ਬਸ ਰੋਇਆ ਹੀ ਨਹੀਂ ਯਾਰ। ਤੇ ਮੈਨੂੰ ਇੱਦਾਂ ਮਤਲਬ
ਮਤਲਬ ਰੱਬੀ ਦੀ ਜਿਹੜੀ ਪਹਿਲਾਂ ਫਿਲਮ ਸੀ, ਉਸ ਫਿਲਮ ਨੂੰ ਫੀਲਿੰਗ ਨੂੰ ਜਿਹੜਾ ਜੀਵਾ ਨੇ ਉਹ ਆਪਣੀ ਕਲਮ ਦੇ ਨਾਲ ਬਿਆਨ ਕੀਤਾ, ਤੇ ਮਤਲਬ ਤੁਹਾਨੂੰ ਯਕੀਨ ਨਹੀਂ ਸੀ ਕਿ ਉਸ ਲੈਵਲ ਦੀ ਫਿਲਮ ਉਹ ਲਿਖੀ ਜਾਏਗੀ, ਤਾਂ ਉਹ ਇਹਨਾਂ ਨੇ ਸਾਬਤ ਕਰ ਦਿੱਤਾ।
ਮਿੱਟੀ ਇੱਕ ਫਿਲਮ ਨਹੀਂ ਹੈਗੀ ਮੇਰੇ ਲਈ ਯਾਰ, ਮੇਰੀ ਮਿੱਟੀ ਮੇਰੇ ਲਈ ਜ਼ਿੰਦਗੀ ਹੈ। ਮਿੱਟੀ ਤੋਂ ਬਾਅਦ ਹੀ ਮੇਰੀ ਪਛਾਣ ਬਣੀ ਹੈ ਤੇ ਮਿੱਟੀ ਤੋਂ ਬਾਅਦ ਹੀ ਮੈਂ ਲਖਵਿੰਦਰ ਤੋਂ ਰੱਬੀ ਹੋ ਗਿਆ, ਹਨਾ। ਮੇਰੀ ਜ਼ਿੰਦਗੀ 'ਚ ਮਿੱਟੀ ਫਿਲਮ ਨੂੰ ਮੈਂ ਕਦੇ ਭੁੱਲ ਨਹੀਂ ਸਕਦਾ, ਹਨਾ। ਮੇਰੇ ਲਈ ਤਾਂ ਉਹ ਰੱਬ ਬਰਾਬਰ ਫਿਲਮ।
ਬਿਲਕੁਲ, ਲਖਵਿੰਦਰ ਨਾਮ ਆਉਂਦਾ ਸੀ ਸਰਚ ਕਰਦਿਆਂ ਤਾਂ ਉਹ ਰੱਬੀ ਉਸ ਤੋਂ ਬਾਅਦ ਲੋਕਾਂ ਦੀ ਜ਼ੁਬਾਨ ਤੇ ਆਇਆ ਸੀ।
ਕਈਆਂ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੇ ਉਸ ਫਿਲਮ ਤੋਂ ਬਾਅਦ ਆਪਣੇ ਬੱਚਿਆਂ ਦੇ ਨਾਮ ਰੱਬੀ ਰੱਖਣੇ ਸ਼ੁਰੂ ਕਰਤੇ, ਮੈਨੂੰ ਉਦੋਂ ਤੱਕ ਮੈਸੇਜ ਆਉਂਦੇ ਸੀ। ਉਹ ਮੇਰੇ ਲਈ ਇੱਕ ਬਹੁਤ ਵੱਡੀ ਚੀਜ਼ ਸੀਗੀ। ਤੇ ਉਹਦਾ ਦੂਜਾ ਪਾਰਟ ਜਦੋਂ ਬਣਨਾ ਸੀ ਤੇ ਮੈਨੂੰ ਇੱਕ ਚੀਜ਼ ਹੁਣ ਮੈਨੂੰ ਮਤਲਬ ਇੱਕ ਸੈਟਿਸਫੈਕਸ਼ਨ ਹੈ ਕਿ ਯਾਰ ਮੈਂ ਪਹਿਲੀ ਪੌੜੀ ਚੜ੍ਹ ਗਿਆ ਉਹਦੇ ਲਈ, ਹਨਾ, ਬਣ ਜੋਗੀ। ਨਹੀਂ ਤਾਂ ਇੱਕ ਵੇਲੇ ਮੈਂ ਉਮੀਦ ਛੱਡਤੀ ਸੀ, ਮੈਂ ਕਹਿੰਦੀ ਸਟੋਰੀ ਮੈਥੋਂ ਵੀ ਨਹੀਂ ਲਿਖੀ ਗਈ। ਮੈਂ ਵੀ ਕਹਾਂ ਮੈਂ ਵੀ ਲਿਖਦਾ ਹੁਣ, ਆਹ ਮਸੰਦ ਵੀ ਲਿਖੀ, ਮੈਥੋਂ ਵੀ ਮਿੱਟੀ ਦੀ ਸਟੋਰੀ ਲਿਖੀ ਨਹੀਂ ਸੀ ਜਾ ਰਹੀ। ਇਸ ਲਈ ਮੇਰੇ ਲਈ ਇਹ ਗੱਲ ਬਹੁਤ ਵੱਡੀ ਸੀਗੀ।
ਜਿਵੇਂ ਬਈ ਅਸੀਂ ਚਲੋ ਤੁਸੀਂ ਪਹਿਲਾਂ ਵੀ ਫਿਲਮਾਂ ਲਿਖ ਚੁੱਕੇ, ਪਰ ਇੱਕ ਰਾਈਟਰ ਨੂੰ ਇੰਨੀ ਅਹਿਮੀਅਤ, ਅਸੀਂ ਫਿਲਮੀ ਜਗਤ ਦੀ ਅਕਸਰ ਕਹਾਣੀਆਂ, ਅਸੀਂ ਸਟੋਰੀਆਂ ਸੁਣਦੇ ਹਾਂ, ਕਿਵੇਂ ਲੱਗਿਆ ਕਿ ਹਾਲੇ ਫਿਲਮ ਦਾ ਪ੍ਰੋਡਿਊਸਰ ਤੱਕ ਨਹੀਂ ਆਏ ਤਾਂ ਇੰਨੀ ਖੁਸ਼ੀ ਐਕਟਰ ਨੂੰ ਦੇ ਦਿੱਤੀ ਤੁਸੀਂ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਬਾਈ ਕਹਿੰਦੇ ਵੀ ਛੋਟੀ ਗੱਲ ਹੈ, ਵੈਸੇ ਵੱਡੀ ਗੱਲ ਹੈ ਭਾਜੀ, ਇੱਥੇ ਫਿਲਮ ਲਿਖਾ ਕੇ ਨਹੀਂ ਪੈਸੇ ਦਿੰਦੇ ਕੋਈ। ਆਹ ਦੋ ਫਿਲਮਾਂ ਆਈਆਂ ਨੇ ਮੇਰੀਆਂ, ਮੈਂ ਡਾਇਲੋਗ ਲਿਖੇ ਸੀ ਤੇ ਉਹ ਬੰਦੇ ਨੇ ਹੱਦ ਤੱਕ ਮੈਨੂੰ 100 ਰੁਪਇਆ ਨਹੀਂ ਦਿੱਤਾ ਹੈਗਾ। ਫਿਲਮਾਂ ਰਿਲੀਜ਼ ਵੀ ਹੋ ਗਈਆਂ, ਚਲੋ ਮੈਂ ਨਾਂ ਨਹੀਂ ਲੈਣਾ ਹੈਗਾ। ਤੇ ਬਾਈ ਦੇ ਤਾਂ ਹਾਲੇ ਪਹਿਲਾ ਡਰਾਫਟ ਕੱਢਿਆ ਮੈਨੇ ਤੇ ਬਾਈ ਨੇ ਤਾਂ ਗਿਫਟ ਕੀਤਾ, ਹਾਲੇ ਪੇਮੈਂਟ ਦੀ ਗੱਲ ਹੀ ਨਹੀਂ ਕੀਤੀ ਅਸੀਂ। ਇਸ ਕਰਕੇ ਇਹ ਬਹੁਤ ਵੱਡੀ ਗੱਲ ਹੈ ਪਹਿਲੀ ਗੱਲ ਤਾਂ।